ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਮਨੀ ਚੋਣਾਂ ਦੀ ਅੱਜ ਜਿਹੜੀ ਹੈ ਲਾਸਟ ਤਰੀਕ ਹੈ ਤੇ ਅੱਜ ਦੇ ਦਿਨ ਜਿਹੜੀਆਂ ਨੇ ਜਿਮਨੀ ਚੋਣਾਂ ਵੱਖ-ਵੱਖ ਹਲਕਿਆਂ ਦੇ ਵਿੱਚ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਦਾ ਜਿਹੜਾ ਆ ਉਹ ਰੌਲਾ ਸੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਰਨਾਲਾ ਤੇ Dera Baba Nanak, ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਚੱਬੇਵਾਲ ਵਗੈਰਾ ਦੇ ਵਿੱਚ ਜਿਹੜੀਆਂ ਨੇ ਇਹ ਜਿਮਨੀ ਚੋਣਾਂ ਹੋਣੀਆਂ ਸੀ। ਤੇ ਸਾਡੇ ਏਰੀਏ ਦੇ ਨਾਲ ਜਿਹੜਾ ਡੇਰਾ ਬਾਬਾ ਨਾਨਕ ਦਾ ਹਲਕਾ ਲੱਗਦਾ ਆ, ਡੇਰਾ ਬਾਬਾ ਨਾਨਕ ਦੇ ਹਾਲਾਤਾਂ ਬਾਰੇ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਰੌਲਾ, ਕਿਉਂਕਿ ਦੋ ਪਾਰਟੀਆਂ ਦੇ ਵਿੱਚ ਜਿਹੜਾ ਆ ਉਹ ਘਮਾਸਾਨ ਯੁੱਧ ਚੱਲਦਾ ਪਿਆ ਆ ਪਿਛਲੇ ਕਈ ਦਿਨਾਂ ਤੋਂ ਦੋਨਾਂ ਪਾਰਟੀਆਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਦੋਵਾਂ ਪਾਸੇ ਰੰਧਾਵਾ ਵਰਸਸ ਰੰਧਾਵਾ, ਇੱਕ ਪਾਸੇ ਗੁਰਦੀਪ ਸਿੰਘ ਰੰਧਾਵਾ ਤੇ ਦੂਸਰੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਦੀ ਪਾਰਟੀ ਜਿਹੜੀ ਹੈ ਉਹ ਲੜਦੀ ਪਈ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਮੁਕਾਬਲਾ ਡੇਰਾ ਬਾਬਾ ਨਾਨਕ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ, ਜਿਹਦੇ 'ਚ ਦੋਵੇਂ ਪਾਰਟੀਆਂ ਇੱਕ ਦੂਜੇ ਦੇ ਉੱਤੇ ਬਹੁਤ ਹੀ ਜ਼ਿਆਦਾ ਵੱਡੇ ਲੈਵਲ ਦੇ ਨਾਲ ਚੜ੍ਹਾਈ ਕਰਦੀਆਂ ਨਜ਼ਰ ਆ ਰਹੀਆਂ ਨੇ। ਤੇ ਬਹੁਤ ਥਾਵਾਂ ਦੇ ਉੱਤੇ ਜਿਹੜਾ ਆ ਇਹਨਾਂ ਦੇ ਝਗੜੇ, ਫਸਾਦ, ਰੌਲਾ ਰੱਪਾ, ਇੱਥੋਂ ਤੱਕ ਕਿ ਗੈਂਗਸਟਰਾਂ ਤੱਕ ਦਾ ਜਿਹੜਾ ਵੀ ਰੌਲਾ ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚ ਚਾਲੇ ਪੈ ਚੁੱਕਿਆ। ਤੇ ਬਹੁਤ ਜ਼ਿਆਦਾ ਰੌਲੇ ਰੱਪੇ ਤੋਂ ਬਾਅਦ ਅੱਜ ਜਿਹੜੀ ਹੈ ਤਰੀਕ ਉਹ ਵੋਟਾਂ ਦੀ ਨਿਕਲ ਆਈ ਤੇ ਅੱਜ ਵੋਟਾਂ ਵਾਲੇ ਦਿਨ ਵੀ ਤੁਹਾਨੂੰ ਦੱਸ ਦਈਏ ਕਿ ਉੱਥੇ ਆਹਮਣੇ ਸਾਹਮਣੇ ਹੋ ਕੇ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ। ਬਹੁਤ ਸਾਰੀਆਂ ਤਸਵੀਰਾਂ ਬਹੁਤ ਸਾਰੇ ਚੈਨਲਾਂ ਦੇ ਉੱਤੇ ਤੁਸੀਂ ਕੈਪਚਰ ਕੀਤੀਆਂ, ਬਹੁਤ ਸਾਰੀਆਂ ਚੈਨਲਾਂ ਦੇ ਉੱਤੇ ਤੁਸੀਂ ਇਹ ਤਸਵੀਰਾਂ ਦੇਖੀਆਂ ਹੋਣਗੀਆਂ ਕਿ ਦੋਨਾਂ ਪਾਰਟੀਆਂ ਦੇ ਵਿੱਚ ਇੱਕ ਘਮਾਸਾਨ ਯੁੱਧ ਜਿਹੜਾ ਆ ਉੱਥੇ ਚੱਲਦਾ ਪਿਆ। ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਰੱਪਾ ਜਿਹੜਾ ਆ ਵੋਟਾਂ ਨੂੰ ਲੈ ਕੇ ਪਿਆ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਉਸੇ ਦੌਰਾਨ ਸਾਡੇ ਪੱਤਰਕਾਰ Vicky Malik ਜਦੋਂ ਡੇਰਾ ਬਾਬਾ ਨਾਨਕ ਦੇ ਵਿੱਚ ਵਿਜ਼ਿਟ ਕਰਨ ਦੇ ਲਈ ਪਹੁੰਚਦੇ ਨੇ ਤੇ ਉਹਨਾਂ ਨੇ ਦੇਖਿਆ ਕਿ ਉੱਥੋਂ ਦਾ ਮਾਹੌਲ ਕਿਵੇਂ ਆ, ਕਿਉਂਕਿ ਦੱਸਿਆ ਜਾ ਰਿਹਾ ਕਿ ਪਹਿਲਾਂ ਬਹੁਤ ਜ਼ਿਆਦਾ ਰੌਲਾ ਰੱਪਾ ਪੈ ਰਿਹਾ ਸੀ, ਪਰ ਹੁਣ ਕਿਤੇ ਨਾ ਕਿਤੇ ਜਿਹੜੀ ਹੈ ਸ਼ਾਂਤੀ ਦਿਖਾਈ ਦਿੰਦੀ ਪਈ ਹੈ। ਉੱਥੇ ਜਦੋਂ ਡੀਐਸਪੀ ਸੰਜੀਵ ਕੁਮਾਰ ਨਾਲ ਗੱਲਬਾਤ ਕੀਤੀ ਸਾਡੇ ਪੱਤਰਕਾਰ Vicky Malik ਨੇ, ਤਾਂ ਉਹਨਾਂ ਨੇ ਦੱਸਿਆ ਕਿ ਹੁਣ ਜਿਹੜਾ ਆ ਮੌਜੂਦਾ ਹਾਲਾਤ ਬਿਲਕੁਲ ਸ਼ਾਂਤ ਨੇ ਤੇ ਬੜੀ ਸ਼ਾਂਤੀ ਦੇ ਤਰੀਕੇ ਦੇ ਨਾਲ ਜਿਹੜੀ ਹੈ VOTING ਹੋ ਰਹੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਹੁਣ ਤੱਕ ਜਿਹੜੀ 50% VOTING ਹੋ ਚੁੱਕੀ ਹੈ ਤੇ ਅੱਗੇ ਵੀ ਜਿਹੜੀ VOTING ਹੈ ਉਹ ਸ਼ਾਂਤਮਈ ਤਰੀਕੇ ਦੇ ਨਾਲ ਚੱਲਦੀ ਰਹੇਗੀ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀਆਂ ਨੇ ਵੋਟਾਂ ਡੇਰਾ ਬਾਬਾ ਨਾਨਕ ਦੇ ਵਿੱਚ ਹੁਣ ਪੈ ਰਹੀਆਂ ਨੇ। ਪਹਿਲਾਂ ਇਸ ਤੋਂ ਬਹੁਤ ਜ਼ਿਆਦਾ ਰੌਲਾ ਪੈ ਚੁੱਕਿਆ ਆ ਤੇ ਇੱਥੋਂ ਤੱਕ ਕਿ ਡਾਂਗ ਸੋਟਾ ਚੱਲਣ ਦੀਆਂ ਵੀ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਰਹੀਆਂ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀਆਂ ਨੇ ਵੋਟਾਂ ਡੇਰਾ ਬਾਬਾ ਨਾਨਕ ਦੇ ਵਿੱਚ ਪੈ ਰਹੀਆਂ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi Vicky Malik ਦੀ ਰਿਪੋਰਟ। ਆਓ ਗੱਲਬਾਤ ਕਰ ਲੈਂਦੇ ਹਾਂ।
ਇਲੈਕਸ਼ਨ ਜਿਹੜੀ ਆ ਉਹ ਸਟਾਰਟ ਹੋ ਗਈ ਆ।
ਜੀ ਜੀ।
ਤੇ ਕੀ ਪ੍ਰਬੰਧ ਹੈ ਪ੍ਰਸ਼ਾਸਨ ਦੇ?
ਲਗਭਗ ਮਿਡਵੇ ਤੱਕ ਪਹੁੰਚ ਗਈ ਹੈ ਜੀ, ਸਟਾਰਟ ਕੀ ਹੋ ਗਈ ਹੈ, ਇਸ ਵੇਲੇ 1 ਵਜੇ ਦੇ ਕਰੀਬ ਵੱਜ ਗਿਆ, ਹਾਫ ਟਾਈਮ ਤੋਂ ਜ਼ਿਆਦਾ ਹੋ ਗਿਆ ਜੀ। ਪੀਸਫੁਲ ਚੱਲ ਰਿਹਾ ਜੀ ਸਾਰੇ ਪਾਸੇ। ਤੁਸੀਂ ਬਾਹਰ ਵੀ ਆਪ ਤੁਸੀਂ ਦੇਖ ਸਕਦੇ ਹੋ, ਪੁਲਿਸ ਦੇ ਪੁਖਤਾ ਪ੍ਰਬੰਧ ਨੇ। ਅਸੀਂ ਨੋਰਮ ਤੋਂ ਵੀ ਫਾਲਤੂ ਅਸੀਂ ਫੋਰਸ ਲਗਾਈ ਹੈ ਤੇ ਰਿਜ਼ਰਵਾਂ ਲੱਗੀਆਂ, ਪੈਟਰੋਲਿੰਗ ਪਾਰਟੀਆਂ ਸਾਰੀਆਂ ਲੱਗੀਆਂ ਜੀ।
ਕਈ ਵਾਰ ਆਪਸ ਦੇ ਵਿੱਚ ਕੋਈ ਤਕਰਾਰ ਜਿਹੜੀ ਬਾਜੀ ਹੋ ਜਾਂਦੀ, ਉਹਦੇ ਬਾਰੇ ਕੀ?
ਨਹੀਂ, ਉਹ ਕਮ ਸੇ ਕਮ ਅਸੀਂ ਨਾ ਪਹਿਲੇ ਜਿਹੜੀ ਬੂਥਾਂ ਦੀ ਪ੍ਰੋਬਲਮ ਆਉਂਦੀ ਹੈ, ਜਿਹੜੇ ਇੱਕ ਦੂਜੇ ਦੇ ਨਜ਼ਦੀਕ ਲੱਗ ਜਾਂਦੇ ਆ, ਸਟੇਸ਼ਨ ਦੇ ਲਾਗੇ ਲੱਗ ਜਾਂਦੇ, ਉਹਦੇ ਵੱਲੋਂ ਸੀਨੀਅਰ ਅਫਸਰ ਵੱਲੋਂ ਪਹਿਲੇ ਹੀ ਗਾਈਡ ਕੀਤਾ ਗਿਆ। ਅਸਲ ਵਿੱਚ ਜੋ ਰੂਲ ਵੀ ਇਹੋ ਹੀ ਕਹਿੰਦੇ ਨੇ ਕਿ 200 ਮੀਟਰ ਪਰੇ ਕਰਕੇ ਉਹ ਲਗਾਇਆ ਜਾਂਦਾ, ਉਹਦੀ ਤਕਰਾਰਬਾਜ਼ੀ ਦੀ ਆ ਜਾਂਦੀ ਨੌਬਤ, ਉਹ ਅਸੀਂ ਇਹ ਨੌਬਤ ਆਣ ਹੀ ਨਹੀਂ ਦਿੱਤੀ। ਕੱਲ੍ਹ ਦਾ ਹੀ ਪ੍ਰਬੰਧ ਕੀਤੇ ਨੇ।
ਤੁਹਾਡੇ ਏਰੀਆ ਦੇ ਵਿੱਚ ਕਿੰਨੇ ਸੈਂਸਿਟਿਵ ਵੋਟ ਜਿਹੜੇ ਬੂਥ?
ਸੈਂਸਿਟਿਵ ਮੇਰੇ ਕੋਲ 8 ਪੋਲਿੰਗ ਸਟੇਸ਼ਨ ਹੈਗੇ ਨੇ, ਪੋਲਿੰਗ ਲੋਕੇਸ਼ਨਾਂ ਨੇ। ਉਹਦੇ ਵਿੱਚ ਪੰਨਵਾ ਜਿਹੜਾ ਥੋੜਾ ਕ੍ਰਿਟੀਕਲ ਸੀ ਮੰਨਿਆ ਜਾਂਦਾ, ਬਟ ਉੱਥੇ ਵੀ ਸਾਰਾ ਕੁਝ ਪੀਸਫੁਲੀ ਚੱਲ ਰਿਹਾ। ਮੋਰ ਦੈਨ 50% ਹੁਣ ਤੱਕ VOTING ਹੋ ਚੁੱਕੀ ਹੈ।
ਲੋਕਾਂ ਵੱਲੋਂ ਕਿੰਨੀ ਕੁ ਜਿਹੜੀ ਆ ਤੁਹਾਡੇ ਨਾਲ ਕੋਆਪਰੇਟ ਕੀਤਾ ਜਾ ਰਿਹਾ?
ਨਹੀਂ, ਲੋਕ ਤੇ ਸਾਡੇ ਨਾਲ ਕਰਦੇ ਹੀ ਪਏ ਨੇ ਕੋਆਪਰੇਟ। ਜਿਸ ਤਰ੍ਹਾਂ ਦਾ ਉਹਨਾਂ ਨੂੰ ਗਾਈਡ ਕਰੀਦਾ ਉਸ ਤਰੀਕੇ ਨਾਲ। ਜੇ ਕਿਸੇ ਨੇ ਫੋਨ ਅੰਦਰ ਲੈ ਕੇ ਬਾਹਰ ਆਇਆ, ਜੇ ਉਹਨੂੰ ਕਹਿ ਦਈਦਾ ਬਾਹਰ ਜਮ੍ਹਾਂ ਕਰਵਾ ਕੇ ਆ, ਕਰਵਾ ਲੈਂਦਾ ਜੀ ਆਰਾਮ ਨਾਲ। ਕੋਈ ਸਾਡੇ ਨਾਲ ਕੋਈ ਬਹਿਸ ਵਾਸਾ ਨਹੀਂ। ਹਾਂਜੀ, ਵਧੀਆ ਜੀ ਇੱਥੇ ਸਾਰੇ ਪਾਸੇ ਜੀ। ਇੱਕ ਸ਼ਾਮਪੁਰਾ ਡਬਲ ਬੂਥ ਆ, ਉੱਥੇ ਵੀ ਬੜਾ ਵਧੀਆ ਚੱਲਦਾ ਜੀ।
ਧੰਨਵਾਦ।